ਗੱਲਾਂ ਕਰਨੀਆਂ ਸੇਵਾ ਦੇ।
ਨਹੀਂ, ਫਸਲਾਂ ਤੇ ਚੱਕੀਆਂ ਸਾਰੀਆਂ, ਪਰ ਬਾਦਲ ਨਹੀਂ ਚੱਕੇ।
ਉਹ ਵੀ ਚੱਕ ਦੇਣਗੇ।
ਤੁਹਾਡੀ ਗੱਲ ਹੋਈ ਹੈ?
ਮੈਂ ਕੀ ਨਾ, ਉਹ ਵੀ ਚੱਕ ਦੇਣਗੇ। ਮੇਰੀ ਤੇ ਗੱਲ, ਮੇਰੀ ਗੱਲ ਹਮੇਸ਼ਾ ਹੀ ਹੁੰਦੀ ਰਹਿੰਦੀ ਹੈ, ਸਾਡੇ ਪਿਤਾ ਸਮਾਨ।
ਤੁਹਾਡੀ Captain ਸਾਹਿਬ ਨਾਲ ਗੱਲ ਹੋਈ ਹੈ ਇਸ ਮੁੱਦੇ ਤੇ, ਇਹ ਬਾਦਲਾਂ ਨੂੰ ਚੱਕਣ ਬਾਰੇ?
ਮੈਂ ਕਿਹਾ ਬਿਲਕੁਲ ਚੱਕ ਦੇਣਗੇ। ਹੁਣ ਆਪ ਹੁਣ ਕਿਹਦੇ ਕਿਹਦੇ ਉੱਤੇ ਹੱਲ ਆਇਆ? ਜਿਹੜਾ ਬਹਿਬਲ ਕਲਾਂ ਵਾਲਾ ਜਿਹੜਾ ਹੈਗਾ ਰਣਜੀਤ ਸਿੰਘ ਦੀ ਜਿਹੜੀ ਕਮਿਸ਼ਨ ਹੈ, ਜਿਹੜਾ ਰਣਜੀਤ ਸਿੰਘ ਕਮਿਸ਼ਨ, ਇਹ ਮੈਂ ਬਣਾਇਆ? ਇਹ Captain ਅਮਰਿੰਦਰ ਸਿੰਘ ਨੇ ਬਣਾਇਆ। ਔਰ ਇਹਦੀ ਰਿਪੋਰਟ ਵੀ ਜਿਹੜੀ ਆਈ ਹੈ, ਉਦੋਂ ਟੇਬਲ ਕਰਾਈ, ਲਾਈਵ ਸਾਰੇ ਪਾਸੇ ਟੈਲੀਕਾਸਟ ਕਰਾਇਆ, ਉਹ ਮੈਂ ਕਰਾਇਆ ਸੀ? ਉਹਨਾਂ ਨੇ ਕਰਾਇਆ ਸੀ। ਤੇ ਅੱਜ ਹੁਣ ਜੇ ਚਰਨਜੀਤ ਫੜਿਆ, ਕਿਹਨੇ ਫੜਿਆ? ਉਹਨਾਂ ਨੇ ਫੜਿਆ। ਮੈਨੂੰ ਲੱਗਦਾ ਉਹ ਥੋੜ੍ਹਾ ਜਿਹਾ ਪਹਿਲਾਂ ਦੁੱਧ ਦਾ ਜਲਿਆ ਲੱਸੀ ਨੂੰ ਵੀ ਫੂਕਾਂ ਮਾਰ ਮਾਰ ਪੀਂਦਾ। ਮੈਨੂੰ ਲੱਗਦਾ ਪਹਿਲਾਂ ਦੇ ਉਹਨਾਂ ਦੇ ਆਪਦੇ ਅਨੁਭਵ ਨੇ, ਉਹ ਹੌਲੀ ਚੱਲਣਾ ਚਾਹੁੰਦੇ ਆ। ਅਸੀਂ ਥੋੜ੍ਹੇ ਜਿਹੇ ਫਰਾਰੀ ਲੇਨ 'ਚ ਚੱਲਣਾ ਚਾਹੁੰਦੇ ਆ। ਇੰਨਾ ਕੀ ਫਰਕ ਹੈ
ਬਾਕੀ ਫੜੇ ਜਾਣਗੇ ਸਾਰੇ।
ਬਈ। ਦੇਖੋ, ਜੋ ਮੈਨੂੰ ਲੱਗਦਾ ਹੈ, ਜਦ ਤੱਕ ਸਵਾਸ ਹੈ ਤਦ ਤੱਕ ਆਸ ਹੈ। ਜਿਹੜਾ ਦੋਸ਼ੀ ਹੈ ਉਹ ਫੜਿਆ ਜਾਣਾ ਚਾਹੀਦਾ ਹੈ। ਸਭ ਤੋਂ ਵੱਡੀ ਗੱਲ ਹੈ, ਜਿਹੜਾ ਪੰਜਾਬ ਦਾ ਦੋਖੀ ਹੈ, ਦੇਖੋ ਸਭ ਕੁਝ ਬਰਦਾਸ਼ਤ ਹੋ ਜਾਂਦਾ ਹੈ। ਸਾਡੇ ਪੱਲੇ ਕੀ ਹੈ? ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ ਗੁਰਾਂ ਦੇ ਨਾਂ। ਜੇ ਸਾਡੇ ਗੁਰੂ ਦੇ ਹੀ ਅੰਗ ਫਾੜ ਕੇ ਨਾਲੀਆਂ 'ਚ ਸਿੱਟੇ ਜਾਣਗੇ, ਇਹ ਤੇ ਬਰਦਾਸ਼ਤ ਤੋਂ ਪਰੇ ਹੈ ਨਾ। ਤੇ ਜੇ ਇਹਦੀ ਵੀ ਕੋਈ ਸਜ਼ਾ ਨਹੀਂ ਦਿੱਤੀ ਜਾਣੀ, ਤੇ ਫਿਰ ਮੈਨੂੰ ਇੱਕ ਗੱਲ ਦੱਸੋ, ਫਿਰ ਅਰਾਜਕਤਾ ਦੀ ਚਰਮ ਸੀਮਾ ਹੈ ਇਹ ਤਾਂ। ਤੇ ਫਿਰ ਸਰਕਾਰਾਂ ਦਾ ਕੀ ਫਾਇਦਾ? ਇਸ ਗੱਲ ਦਾ ਤਾਂ ਮੈਂ ਵੀ ਮੰਨਦਾ ਵੀ ਜੇ ਗੁਰੂ ਘਰ ਦੇ ਦੋਖੀਆਂ ਨੂੰ ਤੁਸੀਂ ਸਜ਼ਾ ਨਹੀਂ ਦੇਣੀ ਤੇ ਫਿਰ ਕਿਹਨੂੰ ਦੇਣੀ? ਔਰ ਮੈਂ ਤੇ ਝੋਲੀ ਤੱਕ ਕੱਢੀ ਹੈ, ਔਰ ਮੈਂ ਹਮੇਸ਼ਾ ਇਹ ਤੇ ਅਡਿੱਗ ਰਹੂੰਗਾ, ਕਿਉਂਕਿ ਗੁਰੂ ਨੂੰ ਮਨਫੀ ਕਰ ਦਿਓ, ਸਾਡੀ ਜ਼ਿੰਦਗੀ 'ਚ ਕੱਖ ਨਹੀਂ। ਸਰੀਰ ਤੋਂ ਆਤਮਾ ਅੱਡ ਕਰ ਦਿਓ ਤੇ ਸਰੀਰ ਨੂੰ ਘਰ ਦੇ ਵੀ ਨਹੀਂ ਰੱਖਦੇ, ਉਹ ਕਹਿੰਦੇ ਬੋ ਆਉਂਦੀ ਹੈ, ਫੂਕੋ ਇਹਨੂੰ। ਤੇ ਅਸੀਂ ਗੁਰੂ ਦੇ ਨਾਂ ਤੋਂ ਬਿਨਾਂ, ਕਹਿੰਦੇ ਜਿਸ ਤਨ ਦੇ ਵਿੱਚ ਗੁਰੂ ਦਾ ਨਾਂ ਨਹੀਂ ਗੂੰਜਦਾ, ਸੋ ਤਨ ਜਾਨ ਮਸਾਨ, ਉਹ ਮਸਾਨ ਸਮਾਨ ਹੈ, ਮ੍ਰਿਤਕ ਸਮਾਨ ਹੈ, ਸਮਝ ਨਹੀਂ? ਫਿਰ ਤੇ ਮ੍ਰਿਤਕ ਆ ਨਾ ਅਸੀਂ। ਤੇ ਜੇ ਇੰਨੀਆਂ ਹੀ ਚੂੜੀਆਂ ਪਾਈਆਂ, ਫਿਰ ਕਾਹਦੇ ਲਈ ਸਰਕਾਰਾਂ ਚਲਾਉਣੀਆਂ? ਇਸ ਗੱਲ 'ਚ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਹੈ, ਸਖਤ ਤੋਂ ਸਖਤ ਸਜ਼ਾ ਚੁਰਾਹੇ ਦੇ ਵਿੱਚ ਖੜ੍ਹੇ ਹੋ ਕੇ ਕਰਨੀ ਚਾਹੀਦੀ।